ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਦਰਸ਼ਨ ਸਿੰਘ ਸਿੱਧੂ। ਮੈਂ BKU Sidhupur ਕਿਸਾਨ ਯੂਨੀਅਨ ਦਾ ਗੈਰ ਰਾਜਨੀਤਿਕ ਵੱਲੋਂ ਕੁਛ ਬਾਈ ਜੀ ਏਰੀਆ ਆਏ ਆ ਇੱਥੇ ਨਹੀਂ ਵੀ ਅਕਾਲੀ ਦਲ ਕੰਨੋਂ, ਅਤੇ ਜੋ ਕਿ ਸਾਡਾ ਭਾਜਪਾ ਨਾਲ ਸਖਤ ਵਿਰੋਧ ਹੈ ਅਤੇ ਸਵਾਲ ਸਾਡਾ ਹਰ ਇੱਕ ਨੂੰ ਕਰਨ ਦਾ ਫਰਜ਼ ਬਣਦਾ ਹੈ ਅਤੇ ਕਰਾਂਗੇ ਵੀ, ਕੋਈ ਵੀ ਆਵੇ ਠੋਕ ਕੇ ਕਰਾਂਗੇ। ਅਤੇ ਮੈਂ ਉਹਨਾਂ ਦਾ ਜਵਾਬ ਮੰਗਦਾ ਕਿ ਵੀਰ ਜੀ ਦੇਣਗੇ?
ਹਾਂਜੀ ਹਾਂਜੀ, ਬਿਲਕੁਲ ਦੇਵਾਂਗੇ ਜੀ, ਤੁਸੀਂ ਹੁਕਮ ਕਰੋ ਸਰ।
ਕੀ ਵੀਰ ਜੀ, ਜੇ ਤੁਹਾਡੀ ਸਰਕਾਰ ਹੋਂਦ 'ਚ ਆਉਂਦੀ ਹੈ ਤੇ ਐਮਸੀ ਵਾਪਸ ਲਾਗੂ ਕਰੋਗੇ?
MSP ਦੀ ਗੱਲ ਕਰਦੇ ਹੋ?
ਹਾਂ, MSP।
ਇਹ ਦੇਖੋ, ਸਰਕਾਰ ਆਪਣੀ ਪੰਜਾਬ 'ਚ ਆਉਂਦੀ ਆ, ਇਹ 2027 ਦੇ ਵਿੱਚ ਆਊਗੀ ਜਾ ਕੇ, ਜਦੋਂ ਤੁਹਾਡੀ ਸਾਰਿਆਂ ਦੀ ਕਿਰਪਾ ਹੋਊਗੀ ਤੇ 2027 'ਚ ਆਪਾਂ ਹੋਂਦ 'ਚ ਆਵਾਂਗੇ। ਤੇ ਬੜੀ ਵੱਡੀ ਉਮੀਦ ਹੈ ਜੀ ਵੀ ਅਸੀਂ ਜੋ ਅੱਜ ਤੱਕ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਅੱਜ ਤੱਕ ਜੋ ਵੀ ਕੀਤਾ, ਜਿਹਨੇ ਵੀ ਕੀਤਾ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਕੀਤਾ। ਅੱਜ ਤੱਕ ਮੈਨੂੰ ਤੁਸੀਂ ਇੱਕ ਵੀ ਲੀਡਰ ਗਿਣਾ ਦਿਓ ਜਿਹਨੇ ਕੋਈ ਕਿਸਾਨਾਂ ਦੇ ਹੱਕ 'ਚ ਇੱਕ ਵੀ ਗੱਲ ਕੀਤੀ ਹੋਵੇ।
ਜੇ ਤੁਹਾਡਾ ਕੋਈ ਵੀ ਨੁਮਾਇੰਦਾ ਐਸ ਹੁਣ ਜਿਹੜੀਆਂ ਵੋਟਾਂ ਐਮਪੀ ਦੀਆਂ ਪੈਂਦੀਆਂ, ਇਹਨਾਂ 'ਚ ਕੋਈ ਐਮਪੀ ਬਣਦਾ ਹੈ, ਕਿ ਉਹ ਆਵਾਜ਼ ਉਠਾਊ ਕਿਸਾਨਾਂ ਦੀ?
ਭਾਈ ਸਾਹਿਬ, ਤੁਸੀਂ ਆਵਾਜ਼ ਦੀ ਗੱਲ ਕਰਦੇ ਹੋ, ਆਵਾਜ਼ ਤਾਂ ਅਸੀਂ ਹੁਣੇ ਹੀ ਉਠਾਤੀ ਕਿਸਾਨਾਂ ਦੀ। ਅਸੀਂ BJP ਤਾਂ ਚਾਹੁੰਦੀ ਸੀ ਸਾਡੇ ਨਾਲ ਵੀ ਸਮਝੌਤਾ ਕਰੋ, ਅਸੀਂ ਸਮਝੌਤਾ ਕਿਉਂ ਨਹੀਂ ਕੀਤਾ BJP ਨਾਲ? ਇਸੇ ਕਰਕੇ ਨਹੀਂ ਕੀਤਾ ਵੀ ਅਸੀਂ BJP ਦੇ ਉਲਟ ਬਹਿਣਾ ਜ਼ਿਆਦਾ ਮੁਨਾਸਬ ਸਮਝਿਆ ਉਹਨਾਂ ਦੇ ਨਾਲ ਰਹਿਣ ਦੀ ਬਜਾਏ, ਕਿਉਂਕਿ ਅਸੀਂ ਮੇਨ ਸਾਡਾ ਮਕਸਦ ਹੀ ਇਹ ਆ ਵੀ ਅਸੀਂ ਕਿਸਾਨੀ ਦਾ ਮੁੱਦਾ ਉਠਾਉਣਾ ਜਾ ਕੇ ਪਾਰਲੀਮੈਂਟ ਦੇ ਵਿੱਚ, ਜੋ ਆਪਣੇ ਕਿਸਾਨਾਂ ਨਾਲ ਧੱਕਾ ਹੋਇਆ, ਅਗਰ ਉਹਦਾ ਕੋਈ ਮੁੱਦਾ ਉਠਾ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹੜਾ ਉਹਨਾਂ ਨੂੰ ਸਵਾਲ ਜਵਾਬ ਕਰ ਸਕਦਾ।
ਇੱਕ ਹੋਰ ਜੀ, ਜੇ ਆਪਣੀ ਸਰਕਾਰ ਨਾਲ ਪਹੁ ਪੈਂਦਾ ਹੈ, ਜੇ ਤੁਸੀਂ ਕਿਸਾਨਾਂ ਦੀ ਅੱਜ ਸਾਡੇ ਨਾਲ ਤੁਸੀਂ ਕਰਕੇ ਲਾਰਾ ਲੋਲੀਪੋਪ ਦੇ ਕੇ ਤੁਸੀਂ ਟਾਲਾ ਕਰਦੇ ਹੋ, ਜੇ ਕੱਲ੍ਹ ਨੂੰ ਤੁਹਾਡੀ ਸਰਕਾਰ ਆਉਂਦੀ ਹੈ ਜਾਂ ਸਰਕਾਰ 'ਚ ਹਿੱਸਾ ਪੈਂਦਾ ਹੈ, ਜੇ ਸਾਡੀ ਆਵਾਜ਼ ਨਾ ਉਠਾਈ ਤਾਂ ਸਾਡਾ ਇਹੀ ਝੰਡਾ, ਇਹੀ ਡੰਡਾ ਤੁਹਾਡੇ ਅੱਗੇ ਹੋਊਗਾ।
ਤੇ ਅੱਗੇ ਤੁਸੀਂ ਰੱਖੇ ਹੀ ਆ ਜੀ ਸਾਡੇ ਉਲਟ, ਇਹ ਤਾਂ ਸਾਰਿਆਂ ਦੇ ਉਲਟ ਹੀ ਚੱਲਦਾ। ਅਸੀਂ ਵੀ ਕਿਸਾਨ ਆ ਜੀ। ਦੇਖੋ, ਤੁਹਾਡੇ ਕਰਕੇ ਅਸੀਂ ਇੱਕੋ ਹੀ ਇੱਕ ਵਾਹਿਦ ਇਨਸਾਨ ਆ ਬੀਬੀ ਹਰਸਿਮਰਤ ਕੌਰ, ਜਿਨ੍ਹਾਂ ਨੇ ਕਿਸਾਨਾਂ ਪਿੱਛੇ ਕੁਰਸੀ ਨੂੰ ਲੱਤ ਮਾਰ ਕੇ ਆਏ। ਉਦੋਂ ਹਜੇ 4 ਸਾਲ ਪਏ ਸੀ ਪੂਰੇ ਰਾਜ ਦੇ ਵਿੱਚ, ਰਾਜ ਕਰ ਸਕਦੇ ਸੀ। ਹੁਣ ਉਹਨਾਂ ਨੇ ਜਾ ਕੇ ਕੁਰਸੀ ਤੋਂ ਲਹਿਣਾ ਸੀ, ਲੇਕਿਨ ਉਹ ਛੱਡ ਕੇ ਆਏ। ਕਿਉਂ ਛੱਡ ਕੇ ਆਏ? ਔਰ ਇਸ ਗੱਲ ਦਾ ਕੋਈ ਅਹਿਸਾਨ ਨਹੀਂ ਬਣਦਾ। ਅਗਲੇ ਇਹ ਹਮੇਸ਼ਾ ਇਹਦਾ ਨੈਗੇਟਿਵ ਇੰਪੈਕਟ ਲਿਆ ਵੀ ਅਸੀਂ ਤਾਂ ਜੀ ਧਰਨਾ ਲਾਤਾ ਸੀ ਉਹ ਆਪਣਾ ਲੰਬੀ, ਤਾਂ ਕਰਕੇ ਉਹਨਾਂ ਨੇ ਰੈਜ਼ਿਗਨੇਸ਼ਨ ਦੇਤੀ। ਯਾਰ, ਧਰਨਾ ਤਾਂ ਹੁਣ ਹਰਿਆਣੇ 'ਚ ਵੀ ਲਾਇਆ ਸੀ। ਹੁਣ ਅੱਜ ਤੁਸੀਂ ਜਿਹੜੇ ਆਪਣਾ ਜੇ ਉਹ ਹੈਗੇ ਜੇਜੇਪੀ ਵਾਲੇ ਆ, ਚੌਟਾਲੇ ਹੋਰੀਂ, ਉਹਨਾਂ ਨੇ ਛੱਡੀ ਨਹੀਂ ਆਪਣਾ ਬੀਜੇਪੀ। ਜ਼ੋਰ ਲਾ ਲਿਆ ਸਾਰਿਆਂ ਨੇ ਵੀ ਤੁਸੀਂ ਛੱਡ ਦਿਓ। ਸਾਰੇ ਉੱਥੇ ਵੀ ਧਰਨੇ ਬਥੇਰੇ ਲੱਗੇ, ਉਹਨਾਂ ਨੇ ਨਹੀਂ ਛੱਡੀ। ਅੱਜ ਅਖੀਰ ਨੂੰ ਅੱਜ ਉਹਨਾਂ ਨੇ ਕੱਢਤੇ ਉਹ ਜੇਜੇਪੀ ਵਾਲੇ। ਬਟ ਆਪਾਂ ਪਹਿਲੇ ਦਿਨ ਤੋਂ ਹੀ ਛੱਡਤੀ ਸੀ, ਕਿਉਂਕਿ ਅਸੀਂ ਕਿਸਾਨਾਂ ਨਾਲ ਖੜ੍ਹਦੇ ਹਾਂ। ਔਰ ਉੱਪਰਲੀ ਗੱਲ ਮੈਂ ਤੁਹਾਨੂੰ, ਜਿਹੜੀ ਅਸਲ ਗੱਲ ਮੈਂ ਤੁਹਾਨੂੰ ਸਾਂਝੀ ਕਰਾਂ, ਮੈਂ ਇੱਕ ਜੱਟ ਦਾ ਪੁੱਤ ਹਾਂ, ਧਰਤੀ ਨਾਲ ਜੁੜਿਆ ਹੋਇਆ। ਜਿਹੜਾ ਮੈਂ ਤੁਹਾਡੀਆਂ ਮੁਸ਼ਕਲਾਂ ਸਮਝ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਹੋਰ ਸਮਝ ਸਕਦਾ। ਇੱਕ ਸਾਲ ਪੂਰਾ ਮੈਂ ਆਪਦੇ ਖਰਚੇ ਤੇ ਬੱਸ ਚਲਾ ਕੇ ਰੱਖੀ ਆ ਪੂਰੀ ਦਿੱਲੀ ਨੂੰ, ਇੱਕ ਸਾਲ ਪੂਰਾ ਚਲਾਈ ਆ। ਮੈਨੂੰ ਕੋਈ 1 ਰੁਪਈਆ ਮੈਨੂੰ ਦੇ ਕੇ ਵਿਖਾ ਦੇ ਕਿਸੇ ਨੂੰ। ਔਰ ਸਭ ਤੋਂ ਵੱਡਾ ਖਰਚਾ ਮੇਰਾ ਹੋਇਆ ਸੀ 60 ਲੱਖ ਰੁਪਏ ਦਾ, ਮੈਂ ਇਕੱਲਾ ਤੇਲ ਤੇਲ ਮਚਾਤਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਏਕਤਾ।
ਜਿੰਦਾਬਾਦ।